ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਤੁਹਾਡੇ ਸਾਰਿਆਂ ਵਾਸਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਮਸ਼ੀਨਰੀਆਂ ਜਿਹੜੀਆਂ ਵੀਡੀਓ 'ਚ ਤੁਸੀਂ ਦੇਖੋਗੇ ਬਹੁਤ ਘੱਟ ਰੇਟ 'ਚ ਤੇ ਤੁਹਾਡੇ ਇਲਾਕੇ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ। ਬਾਕੀ ਪੂਰੀ ਆਪਾਂ ਗੱਲ ਕਰਦੇ ਹਾਂ ਸਾਰੀ ਮਸ਼ੀਨਰੀਆਂ ਦੀ, ਕੱਲੀ ਕੱਲੀ ਕਰਕੇ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਕੋਠੀ, ਘਰ, ਮਕਾਨ, ਕੋਈ ਵੀ ਗੱਡੀ, ਮੋਟਰਸਾਈਕਲ ਹੈਗਾ ਜੇ ਵੇਚਣ ਵਾਸਤੇ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਉਸ ਨੰਬਰ ਤੇ ਆਪਾਂ ਨੂੰ ਬਿਨਾਂ ਪੁੱਛੇ ਇੱਕ ਤਾਂ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਭੇਜ ਦਿਓ, ਬਿਲਕੁਲ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਤੇ ਹੁਣ ਆਪਾਂ ਪਹਿਲੀ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ, ਅਲਟੋ ਦੇਖੋ ਤੁਸੀਂ, ਚਿੱਟੇ ਰੰਗ ਦੀ ਹੈ, ਟਾਇਰ ਟੱਪਾ ਬਹੁਤ ਵਧੀਆ, 70 ਤੋਂ 75 ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ। ਗੱਡੀ ਹਰਿਆਣਾ ਨੰਬਰ ਹੈ ਤੇ ਗੱਡੀ ਦਾ ਮਾਡਲ ਹੈ 2012 ਤੇ ਗੱਡੀ ਦਾ ਰੇਟ ਜਿਹੜਾ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜਿਆ 1 ਲੱਖ ਤੇ ਸਿਰਫ 5000 ਹੈ। ਗੱਡੀ ਪੂਰੀ ਵਧੀਆ, ਮਾਲਕ ਨੇ ਵਧੀਆ ਸੰਭਾਈ ਦੇ ਵਿੱਚ ਰੱਖੀ ਹੋਈ ਹੈ ਤੇ ਜਿਹੜੇ ਗੱਡੀ ਦੇ ਓਨਰ ਨੇ ਉਹਨਾਂ ਨੇ ਆਪਣੇ ਕੋਲੇ ਇਹ ਐਡ ਭੇਜੀ ਹੈ ਤੇ ਜਿੰਨੀ ਜਾਣਕਾਰੀ ਦਿੱਤੀ ਹੈ ਉਹਨਾਂ ਦੁਆਰਾ ਆਪਣੇ ਕੋਲੇ ਪਹੁੰਚੀ ਹੈ ਤੇ ਗੱਡੀ ਦਾ ਰੇਟ ਵੀ ਉਹਨਾਂ ਨੇ ਦੱਸਿਆ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਕਹਿੰਦੇ ਆ ਵੀ ਵਿਜ਼ਿਟ ਕਰ ਸਕਦੇ ਹੋ, ਮੁਕਤਸਰ ਮਾਲਕ ਦੇ ਘਰੇ ਹੀ ਗੱਡੀ ਮਿਲ ਜੂਗੀ ਤੇ ਜਾ ਕੇ ਕਾਗਜ਼ ਪੱਤਰ ਦੇਖ ਸਕਦੇ ਹੋ, ਇੰਜਣ ਉਂਜਣ ਦੇਖ ਲਿਓ, ਬਾਕੀ ਸੀਟ ਕਵਰ, ਮੈਟਿੰਗ ਸਾਰਾ ਕੁਝ ਆਪਾਂ ਨੂੰ ਵਧੀਆ ਕੀਤਾ ਕਰਾਇਆ ਮਿਲੂਗਾ। ਰੇਟ ਠੀਕ ਹੈ, ਗੱਡੀ ਵੀ ਸੋਹਣੀ ਹੈ। ਬਾਕੀ ਤੁਸੀਂ ਜਾ ਕੇ ਕਾਗਜ਼ ਪੱਤਰ ਦੇਖ ਲਿਓ ਤੇ ਆਪਦੀ ਪੂਰੀ ਤਸੱਲੀ ਕਰਕੇ ਸਾਰੀ ਫਿਰ ਗੱਡੀ ਨੂੰ ਖਰੀਦ ਸਕਦੇ ਹੋ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ 81463 ਤੇ 79268। ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ, ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਨੰਬਰ ਤੁਹਾਨੂੰ ਮਿਲ ਹੀ ਗਿਆ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਬੀਟ ਗੱਡੀ ਪਹੁੰਚੀ ਹੈ ਜੀ। ਜਿਹੜੀ ਬੀਟ ਗੱਡੀ ਤੁਸੀਂ ਦੇਖ ਰਹੇ ਹੋ, ਆਹ ਡੀਜ਼ਲ ਤੇ ਹੈ, ਬੀਟ LS model ਹੈ, ਗੱਡੀ 14 ਮਾਡਲ ਹੈ ਤੇ ਗੱਡੀ ਫਸਟ ਓਨਰ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਬੰਪਰ ਬੁੰਪਰ ਆਪਾਂ ਨੂੰ ਵਧੀਆ ਮਿਲ ਜੂਗਾ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਵਧੀਆ ਸੋਹਣੀ ਗੱਡੀ ਹੈ। ਤੇ ਕਿਸੇ ਨੂੰ ਗੱਡੀ ਪਸੰਦ ਜੇ ਆ ਰਹੀ ਹੈ ਜੀ, ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਗੱਡੀ ਆਪਾਂ ਨੂੰ ਮਿਲੂਗੀ ਇਹ ਲੁਧਿਆਣੇ ਏਰੀਆ 'ਚੋਂ। ਬਾਕੀ ਟਾਇਰ ਟੱਪਾ ਵਧੀਆ ਤੇ ਗੱਡੀ ਵੀ ਸੋਹਣੀ ਹੈ, ਅੰਦਰੋਂ ਵੀ ਪੂਰੀ ਵਧੀਆ ਹੈ। ਬੰਪਰ ਦੇਖ ਲਓ, ਬੈਕ ਸਾਈਡ ਵਾਲਾ ਤੇ ਮੂਹਰਲਾ ਦੋਵੇਂ ਬੰਪਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਹਾਨੂੰ ਲੋਕੇਸ਼ਨ ਮੈਂ ਦੱਸ ਹੀ ਦਿੱਤੀ ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, 1.55 ਡਿਮਾਂਡ ਹੈ ਤੇ ਲੈਸ ਬੈਸ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਓਨਰ ਨੇ ਆਪ, ਨੰਬਰ 86998 55161। ਨੰਬਰ 3 ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਤੁਸੀਂ ਦੇਖੋ ਜੀ, ਟਾਟਾ ਦਾ ਐਸ ਆਪਣੇ ਕੋਲੇ ਪਹੁੰਚੇਗਾ, ਛੋਟਾ ਹਾਥੀ।
ਤੇ ਗੱਡੀ ਦਾ ਜਿਹੜਾ ਮਾਡਲ ਹੈ 19-20 ਹੈ ਜੀ, ਤੇ ਕੰਡੀਸ਼ਨ ਗੱਡੀ ਦੀ ਪੂਰੀ ਵਧੀਆ। ਤੇ ਇਹਨਾਂ ਦਾ ਜਿਹੜਾ ਏਰੀਆ ਜੀ ਡਿਸਟ੍ਰਿਕਟ ਮਾਨਸਾ ਜੀ, ਬੁਢਲਾਡੇ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਤੇ ਜਾ ਕੇ ਦੇਖ ਸਕਦੇ ਹੋ। ਕੁੱਲ 91,000 ਇਹ ਚੱਲਿਆ ਹੋਇਆ ਤੇ ਲੋਕਲ ਹੀ ਚੱਲਿਆ ਹੋਇਆ, ਬਠਿੰਡੇ ਦਾ ਇਹਦੇ ਨੰਬਰ ਲੱਗਿਆ ਹੋਇਆ। ਟਾਇਰਾਂ ਦੀ ਗੱਲ ਕਰੀਏ ਤਾਂ 70-75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਬਹੁਤ ਵਧੀਆ ਬਾਡੀ ਲਾਈਨ ਬਹੁਤ ਵਧੀਆ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ, punjab ਨੰਬਰ ਹੈ। ਬਾਕੀ ਟਾਇਰ ਟੱਪਾ ਦੇਖ ਲਓ, ਕੋਈ ਐਕਸੀਡੈਂਟਡ ਨਹੀਂ, ਕੈਬਿਨ ਦੇਖ ਲਓ ਸਟਿੱਪਣੀ ਨਾਲ ਹੈ, ਤੇ ਬਾਡੀ ਲਾਈਨ ਦੇਖ ਲਓ ਚਾਰੇ ਪਾਸੋਂ ਵਧੀਆ, ਕੋਈ ਗਿਲਾਵਟ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਮਾਲਕ ਨੇ ਰੱਖਿਆ ਹੋਇਆ ਤੇ ਚਲਾ ਕੇ ਦੇਖ ਸਕਦੇ ਹੋ। ਤੇ ਰੇਟ 360 ਮਾਲਕ ਨੇ ਡਿਮਾਂਡ ਇੱਕ ਵਾਰੀ ਦੱਸੀ ਆ। ਮਾਲਕ ਕਹਿੰਦੇ ਆ ਵੀ ਰੇਟ ਮੌਕੇ ਤੇ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਜੇ ਪਸੰਦ ਆਇਆ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਕੋਈ ਖਰੀਦਣ ਦਾ ਹੈਗਾ ਜੇ ਚਾਹਵਾਨ, ਤਾਂ ਮਾਲਕ ਨਾਲ ਗੱਲ ਕਰ ਲਿਓ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਵੀਡੀਓ ਇੱਥੇ ਮੁੱਕੀ ਨਹੀਂ ਹੈਗੀ ਹਲੇ ਤੱਕ, ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਦਾ ਜਿਹੜਾ WhatsApp number ਹੈ, ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਕਹਿਣਾ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਨੰਬਰ ਆਪਣਾ ਤੁਹਾਨੂੰ ਮਿਲ ਗਿਆ ਹੋਊਗਾ ਹਰੇ ਜਿਹੇ ਅੱਖਰਾਂ 'ਚ। ਜੇ ਤੁਹਾਡੇ ਕੋਲੇ ਵੀ ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਆਪਾਂ ਨੂੰ ਬਿਨਾਂ ਪੁੱਛੇ ਭੇਜ ਦਿਓ ਆਪਣੇ WhatsApp number ਤੇ। ਆਪਾਂ ਨੂੰ ਕੋਈ ਪੁੱਛਣ ਦੀ ਲੋੜ ਵੀ ਨਹੀਂ, ਨਾ ਕੋਈ ਹੈਲੋ ਕਰਨ ਦੀ ਲੋੜ ਹੈ, ਨਾ ਕੋਈ ਪੁੱਛਣ ਦੀ ਲੋੜ ਹੈ, ਬਸ ਆਪਣੇ ਕੋਲੇ ਭੇਜ ਦਿਆ ਕਰੋ ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਜਿਹੜੀ ਤੁਹਾਡੀ ਹੈਗੀ ਆ ਉਹ ਲਗਾ ਦਾਂਗੇ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਆ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਜਦੋਂ ਤੁਸੀਂ ਸਬਸਕ੍ਰਾਈਬ ਚੈਨਲ ਨੂੰ ਕਰਕੇ ਰੱਖ ਲਓਗੇ। ਤੇ ਬਾਕੀ ਵੀਡੀਓ ਦੀ ਗੱਲਬਾਤ ਫਿਰ ਤੋਂ ਆਪਾਂ ਸ਼ੁਰੂ ਕਰਦੇ ਹਾਂ। ਤੇ ਇੱਕ ਗੱਲ ਹੋਰ ਹੈ ਜੀ, ਜਦੋਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜਦੇ ਹੋ, ਜਿਹੜਾ ਰੇਟ ਮਸ਼ੀਨਰੀ ਦਾ ਤੁਸੀਂ ਲਾ ਕੇ ਭੇਜਦੇ ਹੋ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ।
ਹੁਣ ਆਪਾਂ ਇੱਕ ਅਲਟੋ ਗੱਡੀ ਦੀ ਗੱਲ ਕਰਾਂਗੇ। ਅਲਟੋ K10 first owner ਆਪਣੇ ਕੋਲੇ ਗੱਡੀ ਪਹੁੰਚੀ ਆ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਕੁੱਲ 30,000 ਚੱਲੀ ਹੋਈ ਹੈ ਤੇ ਓਰੀਜਨਲ ਚੱਲੀ ਹੋਈ ਹੈ। ਗੱਡੀ 17-18 ਮਾਡਲ ਹੈ, 3.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਹੈ। ਗੱਡੀ ਪੂਰੀ ਵਧੀਆ ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮੋਗੇ ਏਰੀਆ 'ਚ ਗੱਡੀ ਖੜੀ ਹੈ, ਮੋਗੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। 3.5 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 84377 ਤੇ 37616 ਆਹ ਮਾਲਕ ਦਾ ਨੰਬਰ ਹੈ। ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ ਕਰ ਲਿਓ। ਤੇ ਇੱਕ ਆਪਾਂ ਸਕੂਟਰ ਲੈ ਕੇ ਪਹੁੰਚੇ ਹਾਂ ਜੀ, ਬਹੁਤ ਵਧੀਆ ਕੰਡੀਸ਼ਨ ਦਾ, ਬਹੁਤ ਵਧੀਆ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ। 15,000 ਰੁਪਇਆ ਸਿਰਫ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ ਤੇ ਮਾਲਕ ਦਾ ਏਰੀਆ ਜਿਹੜਾ ਹੈਗਾ ਫਗਵਾੜਾ ਹੈਗਾ। ਇੱਕ ਮਾਡਲ ਹੈ ਸਕੂਟਰ, ਮਾਲਕ ਨੇ ਵਧੀਆ ਰੱਖਿਆ ਹੋਇਆ, ਟਾਇਰ ਟੱਪਾ ਵਧੀਆ, ਕੋਈ ਜਾ ਕੇ ਦੇਖਣਾ ਚਾਹੁੰਦਾ ਫਗਵਾੜੇ ਜਾ ਕੇ ਦੇਖ ਲਿਓ। ਰੇਟ ਉੱਪਰ ਨੀਚੇ ਹੋ ਜਾਊਗਾ, ਇੱਕ ਵਾਰੀ ਸਿਰਫ 15,000 ਰੁਪਇਆ ਡਿਮਾਂਡ ਹੈਗੀ ਤੇ ਮਾਲਕ ਕਹਿੰਦੇ ਵੀ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਘਾਟਾ ਵਾਧਾ ਹੋ ਜਾਊਗਾ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 9501247226, ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦਾ ਆਹ ਸਕੂਟਰ ਹੈਗਾ। ਤੇ ਹੁਣ ਤੁਸੀਂ ਇੱਕ ਅਲਟੋ ਗੱਡੀ ਚੈੱਕ ਕਰੋ ਜੀ। ਅਲਟੋ ਆਪਣੇ ਕੋਲੇ ਸੇਲ ਵਾਸਤੇ ਪਹੁੰਚੀ ਹੋਈ ਹੈ, ਜਮਾਂ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ, ਮਾਡਲ 5 ਹੈ, 2027 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ, ਹੋਰ ਕੀ ਚਾਹੀਦਾ ਆਪਾਂ ਨੂੰ। ਤੇ 68,000 ਰੁਪਈਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ, ਮੋਹਾਲੀ ਗੱਡੀ ਖੜੀ ਹੈ ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ 6239638613। ਗੱਲਬਾਤ ਕਰਨੀ ਹੋਵੇ ਜਿਹੜੀ ਵੀ ਆਪੇ ਕਰ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸਿਓ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਉੱਪਰ 77194 45360। ਜੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫਰੀ ਚ ਆਪਾਂ ਐਡ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ ਕਮੈਂਟ ਕਰਕੇ, ਤੇ ਲੈ ਕੇ ਆਪਾਂ ਛੇਤੀ ਤੋਂ ਛੇਤੀ ਪਹੁੰਚਦੇ ਹਾਂ। ਤੁਸੀਂ ਛੇਤੀ ਕਮੈਂਟ ਕਰੋ।